ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Gosa dairy farm ਤੇ। ਕਿਸੇ ਵੀ ਸੱਜਣ ਨੇ ਇਦਾਂ ਦੀ ਵੀਡੀਓ ਕਰਵਾਉਣੀ ਹੈ, ਆਪਣਾ ਨੰਬਰ ਹੈ ਪਚਾਨਵੇਂ ਜ਼ੀਰੋ ਉੱਨੀ ਸੋਲਾਂ ਇੱਕ ਸੌ, ਘੰਟੀ ਮਾਰ ਲਿਓ। ਪਿੰਡ ਪਹੁੰਚੇ ਹੋਏ ਆ ਝਾੜੋਂ, ਜ਼ਿਲ੍ਹਾ ਆ ਗਿਆ ਸੰਗਰੂਰ। ਸੱਜਣੋ, ਬਾਈ ਦਾ ਨਾ ਫੈਕਟਰੀ ਕੋਲੇ ਮਕਾਨ ਹੈਗਾ, ਨਾਲੇ ਦੇ ਉੱਤੇ ਘਰ ਹੈਗਾ। ਬਾਕੀ ਬਿੱਟੂ ਨਾਲ ਗੱਲਬਾਤ ਕਰਦੇ ਆ, ਘਰੇਲੂ ਸੱਜਣ ਹੈ। ਬਾਈ ਨਾ ਚਾਦਰਾਂ ਤੋਂ ਡਿੱਗ ਕੇ ਸੱਟ ਲੱਗ ਗਈ ਸੀ, ਤਾਂ ਕਰਕੇ ਥੋੜੀ ਜੀ ਸੰਭਾਲ ਘੱਟ ਹੋਈ ਹੈ। ਥੋੜਾ ਜਿਹਾ ਹਲਕਾ ਬਣ, ਲਿੱਸਾ ਬਣ ਜ਼ਰੂਰ ਹੈ। ਜੇ ਕੱਦ ਕਾਠ ਦੀ ਗੱਲ ਕਰਾਂ ਨਾ ਸੱਜਣੋ, ਤੇ ਸਿੰਗੀ ਸੁੰਗੀ ਬਹੁਤ ਜ਼ਿਆਦੇ ਚੰਗਾ ਲੱਗਿਆ ਹੋਇਆ। ਬਾਕੀ ਤੁਸੀਂ ਨਾ ਹਵਾਨਾ ਚੈੱਕ ਕਰ ਲਓ, ਥਣ ਕੱਲਾ ਕੱਲਾ ਥਣ ਆ, ਧਾਰਾਂ ਪਾਉਣੀਆਂ ਸਟਾਰਟ ਹੈ, ਵੀਹ ਦਿਨ ਕੱਢਦੀ ਹੈ। ਬਿੱਟੂ, ਕੀ ਹਾਲ ਆ ਬਾਈ?
ਵਧੀਆ ਬਾਈ।
ਬਿੱਟੂ, ਐਂ ਦੱਸ ਦੇ, ਜਮਾ ਓਰੀਜਨਲ ਸੂਆ ਕਿੰਨਵਾਂ ਭਰਾ?
ਰੀਜਨਲ ਸੂਆ ਤੀਜਾ ਵੀਰੇ।
ਠੀਕ ਹੈ।
ਆਪਾਂ ਨੇ ਹਰਿਆਣੇ ਚੋਂ ਲਿਆਂਦੀ ਸੀ ਇਹ ਪਿਛਲੇ ਸਾਲ, ਦੂਜਾ ਕਹਿ ਕੇ ਉਹਨਾਂ ਨੇ ਦਿੱਤੀ ਸੀ।
ਠੀਕ ਹੈ ਬਾਈ। ਠੀਕ ਹੈ ਬਾਈ।
ਹਾਂਜੀ।
ਤੇ ਸੂਆ ਆ ਗਿਆ ਤੀਜਾ, ਕਿੰਨੇ ਦਿਨ ਕੱਢਦੀ ਹੈ ਪੂਰੇ? ਜਮਾ ਸਹੀ ਵੀਹ ਦਿਨ ਹਜੇ ਲੈਂਦੀ ਹੈ।
ਵੀਹ ਕੁ ਦਿਨ ਕੱਢਦੀ ਆ ਵੀਰੇ। ਹਾਂਜੀ।
ਬਿੱਟੂ, ਜੇ ਇੱਕ ਗੱਲ ਕਹਾਂ ਬਾਈ, ਤੇਰਾ ਯਾਰ ਨਗ ਥੋੜਾ ਜਿਹਾ ਹਲਕਾ ਪੈਂਦਾ, ਲਿੱਸਾ ਹੈਗਾ, ਕਾਰਨ ਕੀ ਹੈ?
ਬੋਲ। ਕਾਰਨ ਦਾ ਵੀਰੇ ਆਪਾਂ ਚਾਦਰਾਂ ਤੋਂ ਡਿੱਗ ਪਏ ਸੀ।
ਠੀਕ ਹੈ ਬਾਈ।
ਥੋੜਾ ਜਿਹਾ ਇੱਕ ਮਹੀਨਾ ਮੈਂ ਸਾਂਭ ਸੰਭਾਲ ਨਹੀਂ ਕਰੀ ਇਹਦੀ।
ਠੀਕ ਹੈ, ਨਹੀਂ ਇਹਦੀ ਗੱਲ ਕੋਈ ਹੋਰ ਹੋਣੀ ਸੀ ਹਨਾ।
ਹਾਂਜੀ, ਇੱਕ ਚਾਰ ਚੂਰ ਨਹੀਂ ਆਪਾਂ ਪਾਉਂਦੇ ਤੇ ਕੱਖ ਪਏ ਨਹੀਂ ਆਪਾਂ ਤੋਂ, ਕੱਖ ਵੱਢ- ਵੱਢਣ ਵਾਲਾ ਕੋਈ ਹੈ ਹੀ ਨਹੀਂ ਸੀ ਆਪਣੇ।
ਠੀਕ ਹੈ ਬਾਈ। ਤੇ ਦੂਜੇ ਸੂਏ ਤਾਜੀ ਨੇ ਦੁੱਧ ਕਿੰਨਾ ਦਿੱਤਾ?
ਦੂਜੇ ਸੂਏ ਆਪਣੇ ਕੋਲੇ ਸਾਢੇ ਚੌਦਾਂ ਕਿਲੋ ਕੰਡੇ ਵਾਲਾ ਦੁੱਧ ਦਿੱਤਾ ਹੋਇਆ।
ਠੀਕ ਹੈ, ਕਿਹੜੇ ਤੋਂ ਗੱਭਣ ਆ ਗਈ?
ਇਹ ਚੀਮੇ ਆਸਾਨ ਵੀਰੇ, ਉਹ ਤੋਂ ਗੱਭਣ ਹੈ ਚੀ ਹਾਂਜੀ, ਧਨੌਲੇ ਦਾ ਮੇਲਾ ਜਿੱਤਿਆ ਹੋਇਆ ਇਹਦਾ।
ਠੀਕ ਹੈ। ਠੀਕ ਹੈ, ਜਿਹੜੇ ਨੇ ਮੇਲਾ ਜਿੱਤਿਆ ਸੀ ਧਨੌਲੇ ਦਾ।
ਇਹ ਮੈਨੂੰ ਪਤਾ ਨਹੀਂ ਵੀ ਕਿਹੜੇ ਸੰਨ ਚ ਆਇਆ ਹੋਇਆ, ਫਸਟ ਆਇਆ ਹੋਇਆ।
ਠੀਕ ਹੈ। ਠੀਕ ਹੈ ਬਾਈ, ਓਕੇ ਭਰਾ, ਓਕੇ। ਤੇ ਲਓ ਵੀ ਸੱਜਣੋ, ਕੱਦ ਕਾਠ ਨਾ ਬਹੁਤ ਆ ਗਿਆ, ਸਿੰਗਲ ਹੱਡੀ ਚ ਆ ਗਈ। ਬਸ ਜਿਹੜਾ ਕਾਰਨ ਆ ਨਾ, ਬਾਈ ਤੋਂ ਥੋੜੀ ਸੰਭਾਲ ਨਹੀਂ ਹੋਈ, ਬਾਈ ਮਾੜਾ ਜਿਹਾ ਹੁਣ ਸੈੱਟ ਹੋਇਆਗਾ। ਸਾਨੂੰ ਦਿਖਾ ਕੇ ਵੀ ਐਡਾ ਚਾਦਰਾਂ ਤੋਂ ਡਿੱਗ ਗਿਆ ਸੀ। ਚਲੋ ਹੋ ਜਾਂਦੀ ਹੈ ਮਜਬੂਰੀ ਹੈ ਨਾ, ਪ੍ਰਮਾਤਮਾ ਤੰਦਰੁਸਤੀ ਰੱਖੇ। ਬਾਕੀ ਤਸੱਲੀ ਕੋਲੇ ਆ ਕੇ ਤੁਸੀਂ ਆਪ ਵੀ ਕਰ ਲਿਓ। ਇਹ ਪਿੰਡ ਹੈਗੀ ਆ ਝਾੜੋਂ ਤੇ ਜ਼ਿਲ੍ਹਾ ਹੈਗਾ ਸੰਗਰੂਰ। ਬਿੱਟੂ, ਤਾਜੀ ਨੇ ਦੁੱਧ ਕਿੰਨਾ ਤੇ ਚੌਦਾਂ ਦੱਸਿਆ ਸੀ ਬਾਈ?
ਹਾਂਜੀ, ਸਾਢੇ ਕੁ ਚੌਦਾਂ ਕਿਲੋ ਕੰਡੇ ਵਾਲਾ ਦਿੱਤਾ ਜੀ।
ਠੀਕ ਹੈ, ਤੇ ਜੇ ਮੰਨ ਲਾ ਹੁਣ ਤਾਜੀ ਕਿੰਨਾ ਦੁੱਧ ਪਾ ਦੂਗੀ?
ਹੁਣ ਆਪਾਂ ਬਾਲਾ ਤਾਂ ਕਹਿੰਦੇ ਨਹੀਂ ਜੀ, ਤੇਰਾਂ ਕਿਲੋ ਦੀ ਓਟ ਤੇ ਦੇ ਦਾਂਗੇ ਆਪਾਂ।
ਬਾਈ ਕੋਈ ਹੋਰ ਥਣ ਸੁਣ ਚ ਫਲਟ ਤਾਂ ਨਹੀਂ?
ਕੰਡੇ ਵਾਲਾ, ਉਹ ਵੀ ਹਲਕੀ ਹੈ, ਥਣ ਥੁਣ ਆਪਦਾ ਚੈੱਕ ਕਰਕੇ ਲੈ ਕੇ ਜਾਵੇ, ਉਹ ਆਪਣੀ ਗਾਰੰਟੀ ਹੈ।
ਤੇ ਕੋਈ ਭਾਰ ਭਲੋਟਾ?
ਭਾਰ ਭਲੋਟੇ ਦੀ ਗਾਰੰਟੀ ਹੈ ਵੀਰੇ ਆਪਣੀ।
ਹੁਣ ਐ ਦੱਸ ਦੇ ਬਿੱਟੂ, ਰੇਟ ਕਿੰਨਾ ਕਰਦਾ?
ਰੇਟ ਆਪਾਂ ਪਚਾਨਵੇਂ ਹਜ਼ਾਰ ਰੁਪਇਆ ਕਰਦੇ ਹਾਂ, ਬਾਕੀ ਮਾਣ ਤਾਣ ਕਰ ਦਾਂਗੇ।
ਹੋ ਜੂ ਘੱਟ ਹੋਰ?
ਕਰ ਦਾਂਗੇ ਜੀ।
ਲਓ ਵੀ ਸੱਜਣੋ, ਬੰਦਾ ਨਰਮ ਹੈਗਾ, ਘਰੇਲੂ ਸੱਜਣ ਦੇ ਘਰੋਂ ਤੁਹਾਨੂੰ ਨਗ ਦਿਖਾਈ ਜਾਂਦਾ। ਰੇਟ ਕਹਿੰਦਾ ਆਪਾਂ ਹੋਰ ਵੀ ਘੱਟ ਕਰ ਦਿਆਂਗੇ। ਤੇ ਜਿਹਨੇ ਪਾਲ ਕੇ ਸੰਭਾਲ ਕਰਕੇ ਵੀਹ ਦਿਨ ਹਨਾ ਜੱਚ ਕੇ ਸੇਵਾ ਕਰ ਲਈ, ਬਣ ਜੂ ਗੱਲ।
ਹਾਂਜੀ, ਸਵਾ ਲੱਖ ਦੀ ਮੱਝ ਵਿਕੂ।
ਹਾਂ, ਕੱਦ ਕਾਠ ਲੰਮੀ ਲੰਮੀ ਕਰਮ ਵਾਲੀ ਚੰਗੀ ਹੈ।
ਕੱਦ ਕੁੱਦ ਬਹੁਤ।
ਤੇ ਲਓ ਵੀ ਸੱਜਣੋ, ਬਿੱਟੂ ਨੰਬਰ ਬੋਲ ਦੇ ਤੇਰਾ,
ਬਾਹਠ ਤਿੰਨ ਨੜਿਨਵੇਂ ਸਤਾਹਠ ਅੱਠ ਅਠਵੰਜਾ ਆਪਣਾ ਨੰਬਰ ਹੈ।
ਇੱਕ ਵਾਰੀ ਹੋਰ ਬੋਲ।
ਬਾਹਠ ਤਿੰਨ ਨੜਿਨਵੇਂ ਸਤਾਹਠ ਅੱਠ ਅਠਵੰਜਾ ਨੰਬਰ ਹੈ ਜੀ।
ਲਓ ਵੀ ਸੱਜਣੋ, ਨੰਬਰ ਬਿੱਟੂ ਨੇ ਬੋਲਤਾ। ਕੋਈ ਵਪਾਰ ਦਾ ਕੰਮ ਤਾਂ ਨਹੀਂ?
ਵਪਾਰ ਦਾ ਕੰਮ ਕੋਈ ਨਹੀਂ, ਆਪਾਂ ਤਾਂ ਮਜਬੂਰੀ ਕਰਕੇ ਵੇਚਦੇ ਆ, ਉਹ ਤੁਹਾਨੂੰ ਦੱਸ ਜਿਹੜੀ ਮਜਬੂਰੀ ਹੈ।
ਹਾਂ, ਚਲੋ ਹੋ ਜਾਂਦੀ ਆ ਬਾਈ, ਪ੍ਰਮਾਤਮਾ ਤੰਦਰੁਸਤੀ ਰੱਖੇ। ਲਓ ਵੀ ਸੱਜਣੋ, ਕੋਈ ਜਾਇਜ਼ ਰੇਟ 'ਚ ਬਹੁਤ ਪੁੱਛਦੇ ਸੀ ਕੋਈ ਮੱਝ ਹੋਵੇ, ਆਹ ਖੜੀ ਆ ਸੱਜਣੋ, ਚੈੱਕ ਕਰ ਲਓ, ਤਸੱਲੀ ਕੋਲੇ ਆ ਕੇ ਤੁਸੀਂ ਆਪ ਕਰ ਲਿਓ।
ਬਿੱਟੂ, ਹੋਰ ਠੀਕ ਹੈ?
ਵਧੀਆ ਜੀ।
ਠੀਕ ਹੈ, ਕੋਈ ਗੱਲਬਾਤ ਬਿੱਟੂ?
ਗੱਲਬਾਤ ਤਾਂ ਇਹੀ ਹੈ ਜੀ, ਭ- ਜਿਹੜਾ ਮੱਝ ਨੂੰ ਭਰ ਲੂ ਯਾਦ ਰੱਖੂਗਾ ਜੀ, ਸਵਾ ਲੱਖ ਦੀ ਮੱਝ ਵਿਕੂ।
ਹਾਂ, ਮੁੰਡੇ ਦੀ ਗੱਲ ਸਿਆਣੀ ਆ ਕਿਉਂਕਿ
ਇੱਕ ਪੰਤਾਲੀ ਦੀ ਸਾਡੀ ਆਪਦੀ ਖਰੀਦ ਹੈ ਪਿਛਲੇ ਸਾਲ ਦੀ, ਥੋੜੀ ਲਿੱਸੀ ਕਰਕੇ ਪੈਸੇ ਘੱਟ ਮੰਗ ਰੱਖੇ ਰਹੇ ਆ।
ਹਾਂ
ਕੋਈ ਆਪਾਂ ਨੁਕਸ ਕਰਕੇ ਪੈਸੇ ਘੱਟ ਨਹੀਂ ਮੰਗਦੇ।
ਹਾਂ
ਜਿਹੜੇ ਲਿੱਸਾ ਪਾਣਾ ਉਹ ਤੁਹਾਡੇ ਸਾਹਮਣੇ ਆ, ਤਾਂ ਪੈਸੇ ਘੱਟ ਮੰਗਦੇ ਆ ਜੀ।
ਹਾਂ, ਲੈ ਬਿੱਟੂ, ਆਪਾਂ ਆਪਣੇ ਸੱਜਣਾ ਨੂੰ ਨਾ ਹਵਾਨਾ ਦਿਖਾ ਦਈਏ ਥੋੜਾ ਜਿਹਾ ਬਈ, ਕੈਮਰੇ ਤੋਂ ਡਰਦੀ ਆ। ਚੈੱਕ ਕਰ ਲਓ ਤੁਸੀਂ, ਕੱਲਾ ਕੱਲਾ ਥਣ ਆ, ਧਾਰਾਂ ਪਾਉਣੀਆਂ ਸਟਾਰਟ ਆ ਸੱਜਣੋ, ਕਰ ਲਓ ਚੈੱਕ। ਸਿੰਗੀ ਵੀ ਘੈਂਟ ਲੱਗੀ ਆ। ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ ਧੰਨਵਾਦ।